ਰਾਣੀ ਸਾਹਿਬ, ਜਿਹੜਾ ਸਮਾਗਮ ਰੱਖਿਆ ਗਿਆ ਹੈ, ਜਿਹਦੀ ਅੱਜ ਸ੍ਰੀ ਅਖੰਡ ਪਾਠ ਸਾਹਿਬ ਜਿਹੜਾ ਪ੍ਰਕਾਸ਼ ਹੋਇਆ ਹੈ, ਦੋ ਤਰੀਕ ਨੂੰ ਦਸਤਾਰਬੰਦੀ ਹੈ, ਕੀ ਕਹਿਣਾ ਚਾਹੋਗੇ ਇਸ ਮੌਕੇ ਆਪ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। आज अ, जो दस्तारबंदी की रस्म करनी है दो फरवरी को, परसों के दिन, उसका उसके लिए अखंड पाठ साहब आज आरंभ हुए हैं। बाबा राजा सिंह जी एक चौकड़े पर पाठ कर रहे हैं। गुरु साहब ऐसी कृपा करें कि निर्विघ्न अच्छे से हो जाए पूरा पाठ। और अ, दस्तारबंदी जी मेरे बेटे की कर रहे हैं हम लोग, क्योंकि उसने अ, खुद ही ने अपने केश रखे थे, तो मैं चाहती हूँ कि अगर वो दस्तार पहन के रखना चाहता है तो उसकी महत्व भी समझे, उसकी इज्जत करना भी समझे और उसकी रिस्पॉन्सिबिलिटी भी लेना सीखे। तो बस गुरु साहब से यही अरदास है कि उसे हमेशा सिक्खी से जोड़ के रखें, अपने चरणों में हमेशा रखें उसको।
ਕੀ ਅਪੀਲ ਕਰਨਾ ਚਾਹੁੰਦੇ ਸੰਗਤ ਨੂੰ?
अ, संगत से मैं चाहती हूँ कि अ, ये बहुत बड़ा दिन है हम लोगों के लिए कि दो फरवरी को जिस दिन बेटे की दस्तारबंदी कर रहे हैं, उस दिन सभी आके अपना आशीर्वाद दें मेरे बेटे को कि वो हमेशा सही राह पे चल पाए।
ਕਰ ਰਹੇ ਹਾਂ।
अ, अगर मैं महाराज हीरा सिंह जी से देखूं तो महाराज हीरा सिंह जी के बाद महाराज रिपुदमन सिंह जी, फिर अ, मेरे दादा ससुर महाराजा प्रताप सिंह जी, फिर उनके छोटे बेटे अ, राजा हिम्मत सिंह जी, फिर मेरे हस्बैंड भानु प्रताप सिंह जी और फिर मेरा बेटा अभ्युदय प्रताप सिंह। तो I think पांचवी पीढ़ी हो गए हम लोग।
ਤੇ ਮਹਾਰਾਜਾ ਰਿਪੁਦਮਨ ਸਿੰਘ ਆਪਕੇ क्या लगते थे?
अ, पर दादा ससुर।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਕੱਤੀ ਤਰੀਕ ਜਨਵਰੀ, ਅੱਜ ਬਾਬਾ ਰਾਇਆ ਸਿੰਘ ਜੀ ਇਸ ਆਪਣੇ ਹੀਰਾ ਮਹਿਲ ਦੇ ਵਿੱਚ ਦੋ ਦਿਨ ਲਗਾਤਾਰ ਅਖੰਡ ਪਾਠ ਕਰਨਗੇ ਇੱਕ ਚੌਂਕੜੇ 'ਚ। ਬਹੁਤ ਖੁਸ਼ੀ ਹੁੰਦੀ ਹੈ ਵੀ ਕਿਉਂਕਿ ਹੀਰਾ ਸਿੰਘ ਜੀ ਦੇ ਟਾਈਮ ਵੀ ਇੱਕ ਚੌਂਕੜੇ 'ਚ ਪਾਠ ਹੋਇਆ ਤੇ ਹੀਰਾ ਸਿੰਘ ਜੀ ਨੇ ਤਿੰਨ ਦਿਨ ਲਗਾਤਾਰ ਪਾਠ ਸੁਣਿਆ ਸੀਗਾ ਤੇ ਉਹੀ ਇੰਨੇ ਸਾਲਾਂ ਬਾਅਦ, ਇੰਨੇ ਟਾਈਮ ਬਾਅਦ ਵਾਪਸ ਹੀਰਾ ਮਹਿਲ 'ਚ ਪਾਠ ਹੋ ਰਿਹਾ ਤੇ ਦੋ ਤਾਰੀਖ ਨੂੰ ਦਸਤਾਰਬੰਦੀ ਹੈ। ਅੱਜ ਇਕੱਤੀ ਜਨਵਰੀ ਪਾਠ ਸ਼ੁਰੂ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਤੌਰ ਤੇ ਅ, ਹੀਰਾ ਮਹਿਲ ਨਾਭਾ ਪਹੁੰਚੇ ਹੋ, ਦਸਤਾਰਬੰਦੀ ਹੋ ਰਹੀ ਹੈ, ਕਿਵੇਂ ਪਰਿਭਾਸ਼ਿਤ ਕਰੋਗੇ?
ਦੇਖੋ ਜੀ, ਸਭ ਤੋਂ ਵੱਡੀ ਗੱਲ ਇਹ ਆ ਕਿ ਜਦੋਂ ਸ਼ੁਰੂਆਤ ਹੋ ਰਹੀ ਆ ਤੇ ਉਹਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਇਹ ਅ, ਤਰਸ ਆ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਹਨਾਂ ਨੂੰ ਸ਼ੁਰੂ ਤੋਂ ਇਹ ਪਰਿਵਾਰ ਜਿਹੜਾ ਹੀਰਾ ਪਰਿਵਾਰ ਆ, ਇਹ
ਉਹਨਾਂ ਦਾ ਇੱਕ ਚੌਂਕੜੇ 'ਚ ਜਿਹਨੇ ਸੁਣਿਆ ਸੀ ਮਹਾਰਾਜਾ ਹੀਰ ਸਿੰਘ ਹੀਰਾ ਸਿੰਘ ਨੇ।
ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਰਹਿਮਤਾਂ ਨਾਲ ਜੁੜਿਆ ਆ, ਤਾਂ ਉਹਦੇ ਤਹਿਤ ਅੱਜ ਜਿਹੜਾ ਇਹਨਾਂ ਨੇ ਸ਼ੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਆਸਰਾ ਲੈ ਕੇ ਸ਼ੁਰੂ ਕੀਤਾ ਆ, ਇੱਥੋਂ ਇਹ ਆਸ ਦੀ ਕਿਰਨ ਵੱਜਦੀ। ਸਤਿਗੁਰੂ ਜੀ ਕਿਰਪਾ ਕਰਨ, ਆਉਣ ਵਾਲਾ ਵਕਤ ਜਿਹੜਾ ਉਹ ਤੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਦੱਸਣਗੇ, ਕਿਰਪਾ ਕਰਨਗੇ। ਆਪਾਂ ਤੇ ਅਰਦਾਸ ਬੇਨਤੀ ਕਰ ਸਕਦੇ ਮਹਾਰਾਜ ਚਰਨਾਂ 'ਚ।
ਤੇ ਇੱਕ ਚੌਂਕੜੇ 'ਚ ਜਿਹੜਾ ਪਾਠ ਹੈ ਮਹਾਰਾਜਾ ਹੀਰਾ ਸਿੰਘ ਨੇ ਵੀ ਸੁਣਿਆ ਸੀ ਤੇ ਅੱਜ
ਇਹ ਹਾਂਜੀ, ਇਹ ਜੋ ਭਾਈ ਕਾਹਨ ਸਿੰਘ ਜੀ ਦੇ ਨਾਭਾ ਦੇ ਪਿਤਾ ਜੀ ਭਾਈ ਨਰਾਇਣ ਸਿੰਘ ਜੀ ਨੇ ਉਸ ਵਕਤ ਭਾਈ ਹੀਰਾ ਸਿੰਘ ਜੀ ਨੇ ਕਿਹਾ ਸੀ, ਵਚਨ ਕੀਤਾ ਸੀ ਵੀ ਕੋਈ ਹੈ ਸਿੰਘ ਜਿਹੜਾ ਇੱਕ ਚੌਂਕੜੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਿਹੜਾ ਪਾਠ ਸਰਵਣ ਕਰਾ ਸਕੇ। ਤੇ ਉਸ ਵਕਤ ਭਾਈ ਨਰਾਇਣ ਸਿੰਘ ਨੇ ਕਿਹਾ ਸੀ, ਭਾਈ ਕਾਹਨ ਸਿੰਘ ਜੀ ਨਾਭਾ ਉਹਨਾਂ ਦੇ ਪਿਤਾ ਜੀ ਨੇ ਕਿਹਾ ਸੀ ਵੀ ਕੋਈ ਹੈ ਮਹਾਰਾਜ ਜੀ ਕੋਈ ਸੁਣ ਸਕਦਾ ਹੋਵੇ। ਤੇ ਉਹ ਫਿਰ ਉਹਨਾਂ ਨੇ ਭਾਈ ਹੀਰਾ ਸਿੰਘ ਨੇ ਇੱਕ ਚੌਂਕੜੇ 'ਚ ਬਹਿ ਕੇ ਪਾਠ ਸਰਵਣ ਕੀਤਾ, ਭਾਈ ਨਰਾਇਣ ਸਿੰਘ ਜੀ ਉਹਨਾਂ ਨੇ ਉਹਨਾਂ ਨੇ ਸਰਵਣ ਕਰਵਾਇਆ ਸੀ ਜੀ।
ਤੇ ਅੱਜ ਫੇਰ ਇੱਕ ਚੌਂਕੜੇ 'ਚ ਸਿੰਘ ਵਿੱਚ।
ਅੱਜ ਫਿਰ ਹਾਂ ਬਾਬਾ ਰਾਜਾ ਸਿੰਘ ਜੀ ਨੇ ਇੱਕ ਚੌਂਕੜੇ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਜਿਹੜਾ ਉਹ ਆਰੰਭ ਕੀਤਾ ਹੈ। ਸਤਿਗੁਰੂ ਜੀ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਹੈ, ਸੱਚੇ ਪਾਤਸ਼ਾਹ ਸਿਰ ਤੇ ਹੱਥ ਰੱਖ ਕੇ ਸੇਵਾ ਲੈ ਲੈਣ, ਚੜ੍ਹਦੀ ਕਲਾ ਬਖਸ਼ਣ।